ਆਓ ਜੀ ਮਿੱਤਰੋ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਜਿਹੜੀ ਜਾਣਕਾਰੀ ਹੈ ਜੀ, ਉਹ ਇੱਕ ਸੂਚਨਾ ਮਿੱਤਰੋ ਕਿ ਮਾਈਗ੍ਰੇਨ ਦੀ ਦਵਾਈ ਹੈ ਜੀ ਆਪਣੇ ਕੋਲ। ਠੀਕ ਹੈ ਜੀ, ਕਿਸੇ ਵੀਰ ਦਾ, ਭਾਈ ਦਾ ਸਿਰ ਦਰਦ ਕਰਦਾ ਹੋਵੇ ਜਾਂ ਪੁੜਪੁੜੀਆਂ ਦਰਦ ਕਰਦੀਆਂ ਹੋਵਣ ਤਾਂ ਉਹ ਬੇਝਿਜਕ ਹੋ ਕੇ ਫੋਨ ਕਰ ਸਕਦਾ ਜੀ। ਮਾਈਗ੍ਰੇਨ ਦੀ ਸਮੱਸਿਆ ਜਾਂ ਮਾਈਗ੍ਰੇਨ ਦੇ ਨਾਲ ਨਿਗਾਹ ਕਮਜ਼ੋਰ ਹੋ ਚੁੱਕੀ ਹੈ ਜਿਹੜੇ ਭੈਣ ਭਾਈਆਂ ਦੀ, ਉਹ ਸੰਪਰਕ ਕਰ ਸਕਦੇ ਨੇ ਜੀ। ਬਿਹਤਰੀਨ ਦਵਾਈ ਹੈ ਮਾਈਗ੍ਰੇਨ ਦੀ, ਜਿਹਨੂੰ ਪੰਜਾਬੀ ਦੇ ਵਿੱਚ ਉੱਲਾਂ ਦਾ ਦਰਦ ਵੀ ਕਹਿੰਦੇ ਨੇ। ਠੀਕ ਹੈ ਜੀ, ਇਹ ਜਦੋਂ ਉੱਠਦਾ ਦਰਦ ਤਾਂ ਇਹ ਕਈ ਕਈ ਦਿਨ ਹੁੰਦਾ ਰਹਿੰਦਾ, ਕਿਸੇ ਨੂੰ ਤਿੰਨ ਦਿਨ, ਕਿਸੇ ਨੂੰ ਸੱਤ ਦਿਨ ਅਤੇ ਕਿਸੇ ਕਿਸੇ ਨੂੰ ਦਸ ਬਾਰਾਂ ਦਿਨ ਵੀ ਇਹ ਮਾਈਗ੍ਰੇਨ ਦਾ ਜਿਹੜਾ ਦਰਦ ਹੈ ਜੀ ਉਹ ਰਹਿ ਸਕਦਾ ਹੈ। ਔਰ ਜੋ ਲੋਕ ਮਾਈਗ੍ਰੇਨ ਦੀ ਦਵਾਈ ਖਾ ਖਾ ਕੇ ਹੰਭ ਚੁੱਕੇ ਨੇ, ਉਹ ਇੱਕ ਵਾਰੀ ਸੰਪਰਕ ਜ਼ਰੂਰ ਕਰਿਓ ਜੀ। ਨੰਬਰ ਹੈ ਮਿੱਤਰੋ ਆਪਣਾ ਚੁਰਾਨਵੇਂ ਸੱਤ ਸੌ ਇਕਿਆਸੀ ਇਕਹੱਤਰ ਜ਼ੀਰੋ ਛੱਬੀ। ਠੀਕ ਹੈ ਜੀ, ਮਾਈਗ੍ਰੇਨ ਦੀ ਦਵਾਈ ਲੈਣ ਦੇ ਸੰਬੰਧ ਵਿੱਚ ਤੁਸੀਂ ਸਾਡੇ ਨਾਲ ਰਾਬਤਾ ਕਰ ਸਕਦੇ ਹੋ ਜੀ। ਦੇਸੀ ਦਵਾਈ ਬਿਲਕੁਲ ਹੱਥੀਂ ਆਪਣੇ ਤਿਆਰ ਕਰਕੇ ਬਾਏ ਡਾਕ ਤੁਹਾਡੇ ਤੱਕ ਪਹੁੰਚਾ ਦਿੱਤੀ ਜਾਵੇਗੀ ਜੀ। ਇਹਦੀ ਜਿਹੜੀ ਕੀਮਤ ਹੈ ਜੀ ਇਹਦੀ, ਉਹ ਇੱਕ ਮਹੀਨੇ ਦੀ ਬਾਰਾਂ ਸੌ ਰੁਪਈਏ ਦੀ ਹੈ ਜੀ। ਜਿਹਦੀ ਸਮੱਸਿਆ ਥੋੜ੍ਹੀ ਹੈ ਤਾਂ ਇੱਕ ਮਹੀਨੇ 'ਚ ਖਤਮ ਹੋ ਜਾਂਦੀ ਹੈ ਜੀ, ਜਿਹਦੀ ਸਮੱਸਿਆ ਜ਼ਿਆਦਾ ਤਾਂ ਦੋ ਮਹੀਨੇ ਖਾਣੀ ਪੈ ਸਕਦੀ ਹੈ ਜੀ। ਠੀਕ ਹੈ ਜੀ, ਜਿਹੜੇ ਵੀ ਭੈਣ ਭਰਾ ਨੂੰ ਇਹ ਸਮੱਸਿਆ ਜੀ, ਉਹ ਇੱਕ ਵਾਰੀ ਸੰਪਰਕ ਜ਼ਰੂਰ ਕਰਿਓ। ਮਾਈਗ੍ਰੇਨ ਦੀ ਦਵਾਈ ਦੇ ਸੰਬੰਧ ਵਿੱਚ ਇਹ ਛੋਟੀ ਜਾਣਕਾਰੀ ਸੀ, ਸੂਚਨਾ ਸੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਸਤਿ ਸ਼੍ਰੀ ਅਕਾਲ ਮਿੱਤਰੋ।